ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ।
ਸਾਰੇ ਕਲੱਬ ਦਾ ਬਹੁਤ ਬਹੁਤ thank you. Kuldeep Khangura ਜੀ ਦਾ ਬਹੁਤ ਬਹੁਤ ਧੰਨਵਾਦ। ਪੰਜਾਬ ਕਾਰ ਪੁਆਇੰਟ ਵਾਲਿਆਂ ਦਾ ਧੰਨਵਾਦ, ਖੰਗੂੜਾ ਪ੍ਰਾਪਰਟੀ ਡੀਲਰ ਦਾ। ਮੈਂ ਕਹਿੰਨੀ ਆ, ਇਸ ਵਾਰੀ ਇਹਨਾਂ ਨੇ ਕਬੱਡੀ ਮੈਚ ਤੇ ਇੱਕ ਗੱਡੀ ਦਿੱਤੀ, ਅਗਲੀ ਵਾਰੀ 10 ਗੱਡੀਆਂ ਵੰਡਣ, ਇਹਨਾਂ ਦੀ ਪ੍ਰਾਪਰਟੀ ਇੰਨੀ ਕੁ ਵੱਧ ਜਾਵੇ, ਇਹਨਾਂ ਦਾ ਕਾਰੋਬਾਰ ਹੈ ਜਿਹੜਾ ਇੰਨਾ ਕੁ ਵਾਧਾ ਹੋਵੇ ਤੇ ਸਾਰੇ ਪਾਸੇ ਖੰਗੂੜਾ ਸਾਹਿਬ, ਖੰਗੂੜਾ ਸਾਹਿਬ ਹੋਵੇ। ਕੱਲ੍ਹ ਨੂੰ ਇਹਨਾਂ ਦੇ ਪੈਟਰੋਲ ਪੰਪ ਚੱਲਣ।
ਪਈਆਂ। ਉਧਰ ਕਹਿੰਦੇ ਪੰਜਾਬ ਕਾਰ ਪੁਆਇੰਟ ਵਾਲਿਆਂ ਦਾ ਵੀ ਧੰਨਵਾਦ ਹੈ। ਕਹਿੰਦੇ ਸ਼ੂਲਰ ਘਰਾਟ ਦੇ ਵਿੱਚ ਕਹਿੰਦੇ ਵੱਡਾ ਜਿਹੜਾ ਸ਼ੋਰੂਮ ਬਣਿਆ ਹੋਇਆ ਹੈ ਪੰਜਾਬ ਕਾਰ ਪੁਆਇੰਟ ਵਾਲੇ। ਕਹਿੰਦੇ ਬੱਬਲ ਕੌਰ ਨੂੰ ਕਹਿੰਦੇ ਬਲੈਨੋ ਗੱਡੀ ਦੇਣੀ ਹੈ ਕੱਲ ਨੂੰ। ਕਹਿੰਦੇ ਐਨ ਵੱਡੇ ਵੱਡੇ ਕਲਾਕਾਰਾਂ ਦੇ ਕਹਿੰਦੇ ਸਨਮਾਨ ਵੱਡੇ ਵੱਡੇ ਪੱਧਰ ਤੇ ਹੋਣਗੇ। ਪੰਜਾਬ ਕਾਰ ਬਾਜ਼ਾਰ ਵਾਲੇ ਮੁੰਡੇ ਕਹਿੰਦੇ ਆਏ ਹੋਏ ਐ, ਵਿਸ਼ੇਸ਼ ਤੌਰ ਤੇ ਧੰਨਵਾਦ ਜਿਹੜਾ ਕੀਤਾ ਜਾ ਰਿਹਾ ਹੈ। ਰੇਡਾਂ ਪੈਂਦੀਆਂ ਤੇ ਜੱਫੇ ਲੱਗਦੇ ਐ।